ਬਹੁਤ ਗਲਤ, ਕੈਮੀਕਲ ਨਹੀਂ ਪੂਰੇ ਦੱਸੇ ਹੋਏ ਹੈਗੇ, ਕੈਮੀਕਲਾਂ ਦਾ ਆਪਸ ਚ ਮਿਲਣ ਤੋਂ ਬਾਅਦ ਰਿਐਕਸ਼ਨ ਕੀ ਹੋਣਾ, ਉਹ ਨਹੀਂ ਦੱਸਿਆ ਗਿਆ ਹੈਗਾ। ਜਿਹੜੀ ਉਹਨਾਂ ਦੀ ਚਿਮਨੀ ਦੇ ਵਿੱਚੋਂ ਐਸ਼ ਜਾਣੀ ਆ, ਉਹ ਕਿਵੇਂ ਸਾਂਭਣਗੇ, ਉਹ ਨਹੀਂ ਪਤਾ। ਤੇ ਸਾਡੇ ਜਿਹੜਾ ਹੈਰੀਟੇਜ ਆ ਸਾਡੇ ਗੁਰਦੁਆਰਾ ਜੰਡ ਸਾਹਿਬ ਦੇ ਵਿੱਚ ਜੰਡ ਦੇ ਦਰਖਤ ਨੇ ਗੁਰੂ ਸਾਹਿਬ ਦੇ, ਉਹਨਾਂ ਦੀ ਉਨੀ ਉਮਰ ਹੈ ਜਿੰਨੀ ਦਰਬਾਰ ਸਾਹਿਬ ਦੇ ਵਿੱਚ ਲੱਗੀਆਂ ਬੇਰੀਆਂ ਦੀ ਉਮਰ ਹੈ। ਹੁਣ ਉੱਥੇ ਟਾਊਨ ਪਲੈਨਰ ਨੇ ਕੀ ਕੀਤਾ? ਟਾਊਨ ਪਲੈਨਰ ਨੇ ਉੱਥੇ ਵਾਸਤੇ ਉਹ ਜਾਰੀ ਹੋ ਗਿਆ ਜੀ, ਜਦੋਂ ਉਹਨਾਂ ਕੋਲ ਪਹੁੰਚ ਗਿਆ ਸਾਰੇ ਕਾਗਜ਼ ਪੱਤਰ ਸ਼੍ਰੋਮਣੀ ਕਮੇਟੀ ਦੇ ਵੱਲੋਂ ਤੇ ਸਾਡੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਇਹ ਬੇਰੀਆਂ ਨੂੰ ਖਤਰਾ ਹੈ, ਵੀ ਇੱਥੇ ਇਹਨੂੰ ਨੋ ਇੰਡਸਟਰੀ ਜ਼ੋਨ ਹੈ ਜਿਹੜਾ ਘੋਸ਼ਿਤ ਕੀਤਾ ਜਾਵੇ। ਗਲਿਆਰੇ ਬਣੇ, ਹੋਟਲਾਂ ਨੂੰ ਚਿਮਨੀਆਂ ਵਾਸਤੇ ਵੀ ਆਰਡਰ ਨੇ ਉੱਥੇ, ਵੀ ਉਹ ਚਿਮਨੀਆਂ ਕਿੱਦਾਂ ਦੀਆਂ ਲੱਗਣਗੇ ਤਾਂ ਹੋਟਲ ਚੱਲਣਗੇ, ਤਾਂ ਕਿ ਜਿਹੜੇ ਗੁਰਦੁਆਰਾ ਦਰਬਾਰ ਸਾਹਿਬ ਦੀ ਇਮਾਰਤ ਆ ਉਹਨੂੰ ਤੇ ਸਪੈਸ਼ਲ ਜਿਹੜੀ ਅੰਦਰ ਬੇਰੀਆਂ ਨੇ, ਦੁੱਖ ਭੰਜਨੀ ਬੇਰੀ ਹੈ, ਬਾਬਾ ਬੁੱਢਾ ਸਾਹਿਬ ਦੀ ਬੇਰੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਬੇਰੀ ਹੈ ਜਾਂ ਗੁਰੂ ਅਰਜਨ ਪਾਤਸ਼ਾਹ ਦੀ ਬੇਰੀ ਹੈ, ਉਹ ਬੇਰੀਆਂ ਨੇ ਸਾਡੀਆਂ ਬਹੁਤ ਉੱਥੇ। ਉਹਨਾਂ ਬੇਰੀਆਂ ਦੇ ਬਾਰੇ ਸਪੈਸ਼ਲ ਉੱਥੇ ਡਿਪਾਰਟਮੈਂਟਲ ਡਿਊਟੀ ਲੱਗੀਆਂ ਹੋਈਆਂ ਨੇ। ਉਹਨਾਂ ਦੀ ਫੋਰੈਸਟ ਡਿਪਾਰਟਮੈਂਟ ਜਾਂ ਵਿਗਿਆਨੀ ਨੇ ਜਿਹੜੇ ਸਾਡੇ ਯੂਨੀਵਰਸਿਟੀ ਦੇ, ਉਹ ਜਾ ਕੇ ਉੱਥੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਨੇ, ਦੇਖ ਰੇਖ ਚੈੱਕ ਕਰਦੇ ਨੇ। ਮੈਂ ਇੱਥੇ ਇੱਕ ਸਵਾਲ ਪੁੱਛਣਾ ਚਾਹੂੰਗਾ ਸਾਡੀ ਸ਼੍ਰੋਮਣੀ ਕਮੇਟੀ ਨੂੰ, ਸਾਡੀਆਂ ਸਿੱਖ ਜਥੇਬੰਦੀਆਂ ਨੂੰ, ਇਹ ਸਨਮਾਨ ਹੈ ਇਸ ਚੀਜ਼ ਦਾ, ਬਾਕੀ ਸਾਡੇ ਲਈ ਮਾਣ ਵਾਲੀ ਗੱਲ ਹੈ, ਸਾਡੇ ਸਾਂਭਣ ਦੀਆਂ ਚੀਜ਼ਾਂ ਨੇ ਉਹ ਬੇਰੀਆਂ ਜਿਹੜੀ ਸਾਡੇ ਦਰਬਾਰ ਸਾਹਿਬ ਦੇ ਵਿੱਚ ਨੇ। ਕੀ ਇਹ ਜਿਹੜੇ ਉਰੇ ਦਰਖਤ, ਇਹ ਵੀ ਤਾਂ ਗੁਰੂ ਸਾਹਿਬ ਦੇ ਨੇ, ਇਹਨਾਂ ਨੂੰ ਕਿਹਨਾਂ ਦੀ ਸਾਂਭਣ ਦੀ ਜ਼ਿੰਮੇਵਾਰੀ ਹੈ ਜੀ? ਇਹਨਾਂ ਬਾਰੇ ਕੌਣ ਦਊਗਾ ਲਿਖ ਕੇ? ਇਹ ਜਦੋਂ ਫੈਕਟਰੀ ਲੱਗਦੀ ਹੈ, ਕੀ ਲੱਗਦਾ ਵੀ ਜਿਹੜੀ ਫੈਕਟਰੀ ਲੋਕਾਂ ਨੂੰ ਮਾਰ ਸਕਦੀ ਹੈ, ਜਨ ਜੀਵਨ ਨੂੰ ਖਤਮ ਕਰ ਸਕਦੀ ਹੈ, ਉਹ ਦਰਖਤਾਂ ਨੂੰ ਛੱਡੂਗੀ? ਦਰਖਤ ਤਾਂ ਪਹਿਲਾਂ ਮਰਦੇ ਨੇ ਬਾਈ ਜੀ। ਇਹ ਜਿਹੜਾ ਪੋਲਿਊਸ਼ਨ ਹੋਣਾ ਸਵਾਹ ਦਾ ਜਾਂ ਜਿਹੜਾ ਪਾਣੀ ਦਾ ਪੋਲਿਊਸ਼ਨ ਹੋਣਾ, ਧਰਤੀ ਦੇ ਵਿੱਚ ਜ਼ਹਿਰਾਂ ਭਰ ਜਾਣੀਆਂ, ਉਹਨੇ ਥੋੜੇ ਸਾਲਾਂ ਦੇ ਵਿੱਚ ਸਾਡੇ ਜੰਡ ਦੇ ਦਰਖਤ ਤੱਕ ਪਹੁੰਚ ਜਾਣਾ। ਅਸੀਂ ਤਾਂ ਸੇਮ ਦੇ ਵਿੱਚ ਤੇ ਸਾਡਾ ਫਲੱਡਡ ਏਰੀਆ, ਇੱਥੇ ਤਾਂ ਹਰ 2-3 ਸਾਲਾਂ ਬਾਅਦ ਹੜ੍ਹ ਆ ਜਾਂਦੇ ਨੇ। ਜੇ ਖੁਦਾ ਨਾ ਖਾਸਤਾ ਇਹਨਾਂ ਦੇ ਜਿੰਨੇ ਕੈਮੀਕਲ ਆਉਣੇ, ਉਹਨਾਂ ਨੇ ਸਟੋਰ ਕਰਨੇ ਆ, ਉਹ ਤਕਰੀਬਨ ਮਹੀਨੇ ਮਹੀਨੇ ਦਾ ਕੈਮੀਕਲ ਸਟੋਰ ਹੋਣਾ। ਉਹਨਾਂ ਨੇ ਡੰਪ ਬਾਰੇ ਦੱਸਿਆ ਵਾ EIA report ਦੇ ਵਿੱਚ, ਤੇ ਉਦੋਂ ਫਲੱਡ ਆ ਗਏ ਕਿਸੇ ਤਰੀਕੇ, ਉਹ ਤਾਂ ਸਾਰਾ ਫਲੱਡ ਏਰੀਆ ਪਾਣੀ 'ਚ ਘੁਲ ਗਿਆ ਜੀ। ਉਹ ਕਿੱਥੇ ਤੱਕ ਆਉਣਾ? ਉਹ ਜਿੱਥੇ ਤੱਕ ਜਾਣਾ ਉਹਨੇ, ਜਿੱਥੇ ਜਿੱਥੇ ਪਾਣੀ ਨਾਲ ਸਾਰੇ ਪਾਸੇ ਚਲੇ ਜਾਣਾ ਨਾਲ। ਫਿਰ ਜੰਡ ਦੇ ਦਰਖਤ ਸਾਡੇ ਸੁੱਕਣਗੇ। ਇਮਲੀ ਸਾਹਿਬ ਸਾਡਾ ਸੁੱਕ ਗਿਆ, ਫਿਰ ਆਪਾਂ ਕਿੱਥੇ ਜਾਵਾਂਗੇ ਸਾਰੇ ਇਲਾਕਾ ਸੰਗਤ? ਸ਼੍ਰੋਮਣੀ ਕਮੇਟੀ ਨੂੰ ਸਵਾਲ ਆ ਵੀ ਕੀ ਇਹ ਦਰਖਤ ਆ ਜਿਹੜੇ ਸਾਡੇ, ਜਿਨ੍ਹਾਂ ਦੇ ਗੁਰੂ ਸਾਹਿਬ ਪਿੱਠ ਲਾ ਕੇ ਬੈਠੇ ਆ ਕੇ, ਜਿਹੜੇ ਉਹਦੀ ਯਾਦ ਦੇ ਵਿੱਚ ਹੈ, ਇੰਨੀ ਮਾਨਤਾ ਕਿ ਲੋਕ ਦਰਖਤ ਨੂੰ ਨਮਸਕਾਰ ਕਰਦੇ ਆ ਅਸੀਂ ਲੋਕ। ਇਹ ਨਹੀਂ ਵੀ ਇੱਥੇ ਤੱਕ ਕਿ ਜਿਹੜੇ ਮਾਛੀਵਾੜੇ ਜੰਡ ਦੇ ਦਰਖਤ ਨੇ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਵਿੱਚ, ਉਹਨਾਂ ਤੱਕ ਵੀ ਇਫੈਕਟ ਜਾਣਾ। ਉਹ ਕਿਵੇਂ ਜਾਣਾ? ਵੈਸੇ ਉਹ ਦੂਰ ਨੇ ਇੱਥੋਂ ਵੀ, ਉਹ ਜੇ ਆਪਾਂ ਏਰੀਅਲ ਵਿਊ ਵੀ ਲਾਈਏ ਤਾਂ ਉਹ ਤਕਰੀਬਨ 19 ਜਾਂ 18 ਕਿਲੋਮੀਟਰ ਬਣ ਜਾਂਦਾ। ਉਹ ਤਾਂ ਬਹੁਤ ਦੂਰ ਆ, ਉੱਥੇ ਤੱਕ ਤਾਂ ਅਸਰ ਨਹੀਂ ਜਾਣਾ। ਇਹ ਝੂਠ ਬੋਲਦੇ, ਗੁੰਮਰਾਹ ਕਰਦੇ ਆ। ਤੁਹਾਨੂੰ ਦੱਸਦੇ ਅਸੀਂ ਕਿਵੇਂ ਜਾਣਾ। ਜਿਹੜੀ ਸਾਡੀ ਇਹ ਰਾਏਪੁਰ ਵਾਲਾ ਸੂਆ ਹੈ, MCM drain ਹੈ, ਇਹ ਉਹਦੇ ਕੋਲ ਨੂੰ ਲੰਘਦਾ ਬਾਈ ਜੀ ਬਿਲਕੁਲ।
ਇਹਦੇ ਵਿੱਚ ਗੰਦਗੀ ਪੈਣੀ ਹੈ, ਇਹਦੇ 'ਚ ਪੋਲਿਊਸ਼ਨ ਪੈਣਾ ਹੈ, ਇਹਦੇ ਵਿੱਚ ਕੈਮੀਕਲ ਘੁਲਣੇ ਨੇ। ਇਹਨਾਂ ਕੈਮੀਕਲਾਂ ਨੇ ਜਿੱਥੇ ਜਿੱਥੇ ਨੂੰ ਸੂਆ ਜਾਂਦਾ, ਉਹਦੇ ਨਾਲ ਨਾਲ ਜਿੰਨੇ ਵੀ ਪਿੰਡ ਪੈਂਦੇ ਆ, ਉਹਨਾਂ ਸਾਰੇ ਪਿੰਡਾਂ ਦਾ ਪਾਣੀ ਜ਼ਹਿਰੀਲਾ ਕਰ ਦੇਣਾ। ਲੋਕ ਕਹਿੰਦੇ ਨੇ ਵੀ ਦੂਰ ਵਾਲੇ ਨੇ ਕਿਆ ਲੈਣਾ, ਅਸੀਂ ਕਿਆ ਲੈਣਾ। ਨਹੀਂ, ਜਿੱਥੇ ਜਿੱਥੇ ਨੂੰ ਇਹ ਰਾਏਪੁਰ ਵਾਲਾ ਸੂਆ, ਇਹ ਬੁੱਢਾ ਨਾਲਾ ਲੰਘਦਾ, ਜਿੱਥੇ ਤੱਕ ਵੀ ਅੱਗੇ ਜਾ ਕੇ ਬੁੱਢੇ ਨਾਲੇ ਦੇ ਵਿੱਚ, ਕਾਲੇ ਨਾਲੇ ਦੇ ਵਿੱਚ ਪੈਂਦਾ, ਜਾ ਕੇ ਸਤਲੁਜ 'ਚ ਪੈਂਦਾ, ਜਿੱਥੇ ਤੱਕ ਵੀ ਇਹ ਜਾਂਦਾ, ਉਹਦੇ ਲਾਗ ਪਾਸ ਜਿੰਨੇ ਜਿੰਨੇ 4-5 ਕਿਲੋਮੀਟਰ ਦੇ ਵਿੱਚ ਪਿੰਡ ਨੇ, ਦੋਨੋਂ ਪਾਸੇ ਸੂਆ ਇੱਥੇ 5 ਕਿਲੋਮੀਟਰ ਇੱਧਰਲੇ ਪਾਸੇ, 5 ਕਿਲੋਮੀਟਰ ਇੱਧਰਲੇ ਪਾਸੇ, ਉਹਨਾਂ ਸਾਰੇ ਪਿੰਡਾਂ ਦਾ ਪਾਣੀ ਜਿਹੜਾ ਧਰਤੀ ਹੇਠਲਾ ਪਾਣੀ ਉਹ ਜ਼ਹਿਰੀਲਾ ਹੋਣਾ। ਇਹ ਲੜਾਈ ਇਕੱਲੇ ਚਮਕੌਰ ਸਾਹਿਬ ਦੇ ਲੋਕਾਂ ਦੀ ਨਹੀਂ ਹੈ, ਇਹ ਇਕੱਲੇ ਬੇਟ ਏਰੀਆ ਦੇ ਲੋਕਾਂ ਦੀ ਨਹੀਂ ਹੈ, ਇਹ ਜਿੱਥੇ ਜਿੱਥੇ ਵੀ ਜਾਂਦਾ ਸਭ ਦੀ ਲੜਾਈ ਲੜੀ ਜਾ ਰਹੀ ਹੈ। ਤਾਂ ਅਸੀਂ ਕਹਿੰਦੇ ਵੀ ਜਿਹੜਾ ਮਾਛੀਵਾੜੇ ਸਾਹਿਬ ਵੀ ਗੁਰੂ ਸਾਹਿਬ ਦੀ ਨਿਸ਼ਾਨੀ ਹੈ, ਉਹਨੂੰ ਵੀ ਇਫੈਕਟ ਹੋਣਾ, ਲੋਕਾਂ ਦੀ ਸਿਹਤ ਨੂੰ ਇਫੈਕਟ ਹੋਣਾ। ਸਾਡੀ ਤੁਹਾਨੂੰ ਬੇਨਤੀ ਹੈ ਵੀ ਸਾਡਾ ਸਾਥ ਦਿਓ। ਇਹ ਪ੍ਰੈਜੈਂਟੇਸ਼ਨ ਹੈ ਸਾਡੀ, ਇਹਦੇ ਵਿੱਚ ਅਸੀਂ ਕੁਝ ਕੁ ਤੱਥ ਹੈ ਜਿਹੜੇ ਅਸੀਂ ਨਹੀਂ ਸ਼ੇਅਰ ਕਰ ਰਹੇ ਹਾਲੇ, ਉਹ ਅਸੀਂ ਤਾਂ ਨਹੀਂ।